ਦੁੱਧ ਰਿੜਕੇ ਜਠਾਣੀ ਦੁੱਧ ਰਿੜਕੇ, ਮੈਂ ਲੈਂਦੀ ਆਂ ਵਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਜੇ ਮੈਂਬਰ ਸਹਿਯੋਗ ਦਿੰਦੇ ਆ ਤਾਂ ਹੀ ਇਹ ਟੂਰ ਲੱਗਦੇ ਨੇ। ਅਸੀਂ ਮੁੱਖ ਪ੍ਰੋਗਰਾਮ ਚਾਰ ਸਾਡੇ ਹੁੰਦੇ ਨੇ।
ਪਹਿਲਾਂ ਅਸੀਂ ਆਪ ਦੇ ਖਰਚੇ ਦੇ ਉੱਤੇ ਇਹਨੂੰ ਚਲਾਇਆ, ਜਿੰਨੇ ਕੁ ਬੰਦੇ ਸੀ। ਫਿਰ ਉਹ ਤੋਂ ਬਾਅਦ ਸਾਨੂੰ ਇਹ ਗ੍ਰਾਂਟ ਮਿਲਣ ਲੱਗ ਗਈ, ਕਸੀਨੋ ਮਿਲਣ ਲੱਗ ਗਈ, ਫਿਰ ਹੋਰ ਗ੍ਰਾਂਟ ਮਿਲਣ ਲੱਗ ਗਈ। ਉਸ ਨਾਲ ਚੱਲਦਾ ਚੱਲਦਾ।
ਸਾਡੀ ਸੋਸਾਇਟੀ ਆਲ ਮੈਂਬਰ ਬਣ ਸਕਦਾ ਆ, ਕੋਈ ਏਜ ਦੀ ਬੰਦਿਸ਼ ਨਹੀਂ ਗੀ। ਤੇ ਨਾਨ ਪੋਲੀਟੀਕਲ ਆ ਸਾਡੀ ਸੁਸਾਇਟੀ, ਨਾਨ ਰਿਲੀਜਨ ਆ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਤੋਂ ਲਗਭਗ 150 ਕਿਲੋਮੀਟਰ ਦੀ ਦੂਰੀ ਤੇ ਮਸ਼ਹੂਰ ਸੈਲਾਨੀ ਕੇਂਦਰ ਸੈਲਵਨ ਲੇਕ ਵਿਖੇ, ਜਿੱਥੇ South Asian Canadian Association Calgary Alberta, ਜਿਹਨੂੰ ਕੈਲਗਰੀ ਦੇ ਵਿੱਚ ਸਾਕਾ ਦੇ ਨਾਂ ਨਾਲ ਜਾਣਿਆ ਜਾਂਦਾ, ਉਹਨਾਂ ਨੇ ਆਪਣੇ ਸਾਰੇ ਮੈਂਬਰਜ਼ ਨੂੰ ਨਾਲ ਲੈ ਕੇ ਅੱਜ ਇੱਥੇ ਸੈਲਵਨ ਲੇਕ ਵਿਖੇ ਪਿਕਨਿਕ ਮਨਾਈ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੀ ਪਿਕਨਿਕ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਇੱਕ ਤਾਂ ਨਣਦੇ ਮੈਨੂੰ ਤੂੰ ਨੀ ਪਿਆਰੀ, ਦੂਜੀ ਪਿਆਰੀ ਤੇਰੀ ਮਾਂ ਨੀ ਜਸੌਰੀਆਂ ਮਾਂ, ਹੱਥਾਂ ਦੀ ਕਰਦੀ ਛਾਂ ਨੀ ਜਸੌਰੀਆਂ ਮਾਂ, ਹੱਥਾਂ ਦੀ ਕਰਦੀ ਛਾਂ ਨੀ ਜਸੌਰੀਆਂ ਮਾਂ, ਹੱਥਾਂ ਦੀ ਕਰਦੀ ਛਾਂ ਨੀ ਜਸੌਰੀਆਂ ਮਾਂ। ਨੀ ਉਹ ਕੌਣ ਨੰਗੀਆਂ, ਨੀ ਉਹ ਕੌਣ ਨੰਗੀਆਂ, ਨੀ ਉਹ ਨੰਗੀਆਂ ਨਨਾਣਾਂ ਮੇਰੀਆਂ, ਨੀ ਲੋਕਾਂ ਭਾਣੇ ਮੈਂ ਨੰਗੀਆਂ, ਓ ਨੰਗੀਆਂ ਨਨਾਣਾਂ ਮੇਰੀਆਂ, ਨੀ ਲੋਕਾਂ ਭਾਣੇ ਮੈਂ ਨੰਗੀਆਂ, ਓ ਨੰਗੀਆਂ ਨਨਾਣਾਂ ਮੇਰੀਆਂ, ਨੀ ਲੋਕਾਂ ਭਾਣੇ। ਨੀ ਉਹ ਕੌਣ ਖੜਾ, ਨੀ ਉਹ ਕੌਣ ਖੜਾ, ਹੈ ਬਜਾਜੀ ਬੜਾ, ਕਹਿੰਦਾ ਸਾਉਣ ਦੇ ਛੁਹਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸਾਉਣ ਦੇ ਛੁਹਾਟੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸਾਉਣ ਦੇ ਛੁਹਾਟੇ ਵਾਂਗੂ ਚੱਕ ਲੈ ਘੜਾ। ਉੱਡ ਗਿਆ ਨੌਕਰੀ ਨੀ ਮਾਂ ਨੂੰ ਦੇ ਗਿਆ ਘੜੀ, ਵੇ ਮਾਂ ਦੀ ਟਾਈਮ ਦੇਖ ਕੇ ਲੜੀ, ਵੇ ਮਾਂ ਦੀ ਟਾਈਮ ਦੇਖ ਕੇ ਲੜੀ ਨੀ ਮਾਂ ਤੇਰੀ ਟਾਈਮ ਦੇਖ ਕੇ, ਲੜੀ ਨੀ ਮਾਂ ਤੇਰੀ ਟਾਈਮ ਦੇਖ ਕੇ, ਲੜੀ ਨੀ ਮਾਂ ਤੇਰੀ ਟਾਈਮ ਦੇਖ ਕੇ। ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਂਦੀ ਆਂ ਵਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ।
ਦੱਖਣ ਵੱਲੋਂ ਆਈ ਨੇਰੀ, ਦੱਖਣ ਵੱਲੋਂ ਆਈ ਨੇਰੀ, ਨਾਲ ਲਿਆਈ ਛਾਪੇ ਦੀ ਬੱਕਰੀ ਬਾਹਰ ਖੜ੍ਹੀ, ਧੀਰੇ ਕਰਾਂ ਦੇ ਸਿਆਪੇ ਦੀ ਬੱਕਰੀ
ਬਾਹਰ ਖੜ੍ਹੀ, ਧੀਰੇ ਕਰਾਂ ਦੇ ਸਿਆਪੇ ਦੀ ਬੱਕਰੀ
ਤਵਾ ਮੈਨੂੰ ਕਹਿੰਦਾ ਈ, ਬਣ ਜਾ ਮੇਰੀ ਹੀਰ, ਤਵਾ ਮੈਨੂੰ ਕਹਿੰਦਾ ਈ, ਬਣ ਜਾ ਮੇਰੀ ਹੀਰ, ਤਵਾ ਮੈਨੂੰ ਕਹਿੰਦਾ ਈ, ਬਣ ਜਾ ਮੇਰੀ ਹੀਰ, ਤਵਾ।
ਮੈਂ ਦੀ ਦਾਲ ਧਰੀ ਤੇ ਨਾ ਮੈਂ ਆਟਾ ਗੁੰਨ੍ਹਾਂ, ਨਣਦ ਦੇ ਵੀਰ ਬਿਨਾ ਵਿਹੜਾ ਲੱਗਦਾ ਸੁੰਨਾ, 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 ਨਣਦ ਦੇ ਵੀਰ ਬਿਨਾ ਵਿਹੜਾ। ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਘੁੰਗਰ ਸੁਣੇ ਚੁਬਾਰੇ ਵੇ, ਮਾਪੇ ਮੇਰੇ ਨੇੜੇ ਤੇ ਤੂੰ ਨਾ ਟੱਪਦਾ ਨੇੜੇ। ਜੇ ਮੈਂ ਮਰ ਗਈ ਵੇ, ਵਿੱਚ ਗੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ, ਵਿੱਚ ਗੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ, ਵਿੱਚ ਗੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ, ਵਿੱਚ ਗੋਲੂੰਗੀ ਤੇਰੇ।
ਉਹਨੇ ਮੌਜਾਂ ਰਾਤ ਨੂੰ ਗੀਤ ਲਾ ਕੇ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚ ਤੇਰਾ ਮੂੰਹ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ। ਕੋਈ ਪਰਦੇਸੀ ਜੋਗੀਆ ਲੈ ਤੇਰੀ।
ਇਹ ਤਾਂ ਨਹੀਂ ਪਤਾ ਹੀ ਆਊ ਇਹਨਾਂ ਤੋਂ।
ਇਹ ਤਾਂ ਵੀਡੀਓ ਬਣਾਉਣਾ ਪਿਆ ਆਪਾਂ। ਫੇਰ ਕੀ ਤੁਹਾਨੂੰ ਆਪਣੇ ਫੋਨ ਤੇ ਵੇਖ ਕੇ।
ਅੱਛਾ, ਅੱਛਾ, ਆਹੋ। ਹਾਂ, ਨਿਆਣੇ ਲਿਆ ਚੱਲ ਗਏ।
ਲੇਕ ਵੱਲ ਨੂੰ ਖੜ੍ਹਦੇ ਤੇ ਬੜਾ ਵਧੀਆ ਸੀ। ਹਾਂ ਬਾਈ।
ਉਹ ਸੀ ਹਰਮਿੰਦਰ ਸਿੰਘ ਪਲਾਹਾ ਜੀ।
ਹਾਂਜੀ।
ਤੇ ਹਰਦੀਪ ਸਿੰਘ ਸਿੱਧੂ ਮੇਰੇ ਕੋਲ ਹੀ ਬੈਠੇ ਨੇ ਤੇ ਬਾਕੀ ਕੁਝ ਮੈਂਬਰ ਮਤਲਬ ਉਸ ਟਾਈਮ ਦੇ ਹੈਗੇ ਨੇ, ਕੁਝ ਅਸੀਂ ਹੋਰ ਇਹਦੇ ਵਿੱਚ ਮਰਜ ਕਰ ਲਿਆ, ਭਰਤੀ ਹੋ ਗਏ ਨੇ। ਤੇ ਮੈਂਬਰ ਸਾਡੇ ਤਕਰੀਬਨ ਇਸ ਟਾਈਮ ਤੇ 102 ਦੇ ਨੇੜੇ ਤੇੜੇ ਨੇ। ਇੰਨੇ ਕੁ ਹੀ ਰਹਿੰਦੇ ਨੇ, ਕੁਝ ਚਲੇ ਜਾਂਦੇ ਨੇ, ਕੁਝ ਆ ਜਾਂਦੇ ਨੇ ਤੇ ਬਹੁਤ ਹੀ ਵਧੀਆ ਸਹਿਯੋਗ ਦਿੰਦੇ ਨੇ ਮੈਂਬਰ। ਮੈਂਬਰਾਂ ਤੋਂ ਬਿਨਾਂ ਇਕੱਲੀ ਕਮੇਟੀ ਦਾ ਕੋਈ ਕੰਮ ਨਹੀਂ, ਨਾ ਉਹ ਕਰ ਸਕਦੀ ਹੈ। ਜੇ ਮੈਂਬਰ ਸਹਿਯੋਗ ਦਿੰਦੇ ਆ ਤਾਂ ਹੀ ਇਹ ਟੂਰ ਲੱਗਦੇ ਨੇ। ਅਸੀਂ ਮੁੱਖ ਪ੍ਰੋਗਰਾਮ ਚਾਰ ਸਾਡੇ ਹੁੰਦੇ ਨੇ। ਪਹਿਲਾ ਹੁੰਦਾ ਹੈ ਆਪਣਾ ਜਨਵਰੀ 1st new year and ਤੇ ਆਪਣਾ ਕ੍ਰਿਸਮਸ ਡੇ, ਦੂਸਰਾ ਆ ਜਾਂਦਾ ਹੈ ਸਾਡਾ ਵਿਸਾਖੀ, ਤੀਸਰਾ ਆ ਜਾਂਦਾ ਸਾਡਾ ਟੂਰ, ਚੌਥਾ ਆ ਜਾਂਦਾ ਸਾਡਾ ਦੀਵਾਲੀ ਦਾ। ਇਹ ਚਾਰ ਤਾਂ ਮੁੱਖ ਨੇ। ਹਰ ਮਹੀਨੇ ਅਸੀਂ ਸੀਨੀਅਰ ਜਿੰਨੇ ਨੇ ਉਹਨਾਂ ਦੀ, ਜਿਨ੍ਹਾਂ ਦਾ ਬਰਥਡੇ ਇੱਕ ਮਹੀਨੇ ਪਹਿਲਾਂ ਹੁੰਦਾ ਹੈ, ਦੂਏ ਮਹੀਨੇ ਦੀ ਸੈਕਿੰਡ ਤਰੀਕ ਨੂੰ ਮਨਾਉਂਦੇ ਆ। ਉਦੋਂ ਵੀ ਬੜੇ ਉਤਸ਼ਾਹ ਨਾਲ ਸਾਰੇ ਆਉਂਦੇ ਆ, ਕਿਉਂਕਿ ਪਰਿਵਾਰਾਂ ਦੇ ਵਿੱਚ ਇਹਦਾ ਬਰਥਡੇ ਮਨਾਇਆ ਜਾਂਦਾ ਹੋਵੇ ਜਾਂ ਨਾ ਮਨਾਇਆ ਜਾਂਦਾ ਹੋਵੇ, ਇੱਥੇ ਸੋਸਾਇਟੀ ਦੇ ਵਿੱਚ ਜਦੋਂ ਅਸੀਂ ਮਨਾਉਂਦੇ ਹਾਂ, ਬੜੇ ਖੁਸ਼ ਹੋ ਕੇ ਤੇ ਉਤਸ਼ਾਹ ਨਾਲ ਆਉਂਦੇ ਆ, ਕਿਉਂਕਿ ਇਹ ਪਰੰਪਰਾ ਇੱਥੋਂ ਦੇ ਮੁਤਾਬਕ ਹੀ ਚੱਲ ਰਹੀ ਹੈ। ਸਾਡੇ ਬੁੜ੍ਹਿਆਂ ਦਾ, ਸੀਨੀਅਰ ਦਾ ਕਹਿਣ ਦਾ ਮਤਲਬ ਬਜ਼ੁਰਗ ਹੈ, ਇਹ ਕਿਹੜੇ ਘਰੇ ਮਨਾਉਂਦੇ ਆ? ਜੇ ਮਨਾਉਂਦੇ ਵੀ ਆ ਤਾਂ ਬੱਚਿਆਂ ਕੋਲੇ ਇੰਨਾ ਟਾਈਮ ਨਹੀਂ ਹੁੰਦਾ। ਇੱਥੇ ਬੜੇ ਖੁਸ਼ ਹੋ ਕੇ ਟਾਈਮ ਕੱਢ ਕੇ ਆਉਂਦੇ ਨੇ ਤੇ ਬੜੇ ਖੁਸ਼ ਰਹਿੰਦੇ ਨੇ ਭੈਣ ਭਰਾ।
ਇਹ ਆਪਣੇ ਮੈਂਬਰਜ਼ ਨੂੰ ਤੁਸੀਂ ਇਹ ਜਿਹੜੇ ਪ੍ਰੋਗਰਾਮ ਦੱਸਿਆ ਵੀ ਸਾਲ 'ਚ ਮਸਟ ਜ਼ਰੂਰੀ ਕਰਨੇ ਹੁੰਦੇ ਆ।
ਹਾਂਜੀ।
ਚਾਰ ਕੁ ਤੁਸੀਂ ਗਿਣਾਏ ਨੇ।
ਹਾਂ।
ਤੇ ਇਹਦੇ ਤੋਂ ਇਲਾਵਾ ਜਦੋਂ ਗਰਮੀਆਂ ਦੇ ਸੀਜ਼ਨ ਦੇ ਵਿੱਚ ਪਹਿਲੋਂ ਕਿਹੜੇ ਕਿਹੜੇ ਥਾਵਾਂ ਤੇ ਤੁਸੀਂ ਇਹ ਟੂਰ ਕਰਵਾਈ ਆ ਆਪਣੇ ਸੰਸਥਾ?
ਟੂਰ ਅਸੀਂ ਪਹਿਲਾਂ ਸੈਲਵਨ ਲੇਕ ਦਾ ਹੀ ਸੀ ਸਾਡਾ, ਇੱਥੇ ਅਸੀਂ ਤਿੰਨ ਵੀ, ਫਿਰ ਅਸੀਂ ਵਾਟਰ ਟਨ ਵੀ ਗਏ ਹੈ, ਐਲਬੋ ਫਾਲ ਵੀ ਗਏ ਹੈ ਤੇ ਸ਼ਾਇਦ
ਡਰਮ ਹਿੱਲ ਵੀ ਗਏ।
ਬੈਂਫ ਵੀ ਗਏ?
ਡਰਮ ਹਿੱਲ ਵੀ ਗਏ ਹੈ।
ਬੈਂਫ ਵੀ ਗਏ?
ਬੈਂਫ ਵੀ ਗਏ, ਬੈਂਫ ਦੋ ਵਾਰੀ, ਤਿੰਨ ਵਾਰੀ ਜਾਏ ਹੈ।
ਠੀਕ ਹੈ।
ਤੀਜਾ ਟੂਰ ਸਾਡਾ ਇੱਥੇ ਦਾ ਹੈ ਤੇ ਕੁਛ ਸਾਡੀ ਵਾਟਰ ਟਨ ਹੈ, ਐਲਬੋ ਫਾਲ ਤੇ ਆਪਣਾ ਡਰਮ ਹਿੱਲ।
ਤੁਸੀਂ ਆਪਣੇ ਜਿਹੜੇ ਸੀਨੀਅਰਸ ਹੈਗੇ ਨੇ ਜੀ, ਚਾਹੇ ਉਹ ਕਿਸੇ ਵੀ ਸੰਸਥਾ ਦੇ ਮੈਂਬਰ ਹੋਣ, ਤੇ ਉਹਨਾਂ ਨੂੰ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਸੀਨੀਅਰਸ ਨੇ?
ਅਸੀਂ ਸੁਨੇਹਾ ਇਹੀ ਦਿੰਦੇ ਹਾਂ, ਕਿਉਂਕਿ ਜਿਹੜਾ ਸਾਡਾ ਪ੍ਰੋਗਰਾਮ ਇਹ ਚੱਲਦਾ ਹੈ, ਅਸੀਂ ਪ੍ਰਮੋਟ ਅਸਲ ਚਾਹੁੰਦੀ ਹੈ ਸਾਨੂੰ ਕਸੀਨੋ, ਅਸੀਂ ਕਸੀਨੋ ਸਾਨੂੰ 1.5 ਸਾਲ ਮਿਲਦੀ ਹੈ, 1.5 ਸਾਲ ਬਾਅਦ ਮਿਲਦੀ ਹੈ। ਇਹ ਸਾਰਾ ਪ੍ਰੋਗਰਾਮ ਕਸੀਨੋ ਦੇ ਉੱਤੇ ਹੀ ਨਿਰਭਰ ਹੈ, ਕਿਉਂਕਿ ਉਹਦੇ ਮੁਤਾਬਕ ਹੀ ਅਸੀਂ ਮਤਲਬ ਪ੍ਰੋਗਰਾਮ ਨੂੰ ਕਰ ਸਕਦੇ ਹਾਂ। ਖਰਚਾ ਅਸੀਂ ਕਸੀਨੋ ਦੇ ਵਿੱਚੋਂ ਸਾਨੂੰ ਜੋ ਡੋਨੇਟ ਕਰਦੀ ਹੈ, ਉਹਦੇ ਤੋਂ ਹੀ ਕਰਾਉਂਦੇ ਹਾਂ।
ਦਫ਼ਤਰ ਦਾ ਕਿਰਾਇਆ ਵੀ ਅਸੀਂ ਚ
ਇੱਕ ਮਿੰਟ।
ਸਰਕਾਰ ਵੱਲੋਂ ਕੋਈ ਤੁਹਾਨੂੰ, ਰਜਿਸਟਰਡ ਹੋਣੀ ਆ ਤੁਹਾਡੀ ਜਥੇਬੰਦੀ?
ਹਾਂਜੀ, ਰਜਿਸਟਰਡ ਹੈ ਜੀ।
ਤੇ ਕੋਈ ਆਰਥਿਕ ਸਹਾਇਤਾ ਮਿਲਦੀ ਹੈ ਸਰਕਾਰ ਵੱਲੋਂ?
ਸਾਨੂੰ ਮਿਲਦੀ ਹੈ ਜੀ, ਗ੍ਰਾਂਟ ਵੀ 25,000 ਹਰ ਸਾਲ ਸਾਨੂੰ 24,000 ਦਿੰਦੇ ਆ। ਉਹ ਉਹਨਾਂ ਦੇ ਮੁਤਾਬਕ ਸਾਨੂੰ ਖਰਚ ਕਰਨੀ ਪੈਂਦੀ ਹੈ। ਜੋ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ, ਉਹਨਾਂ ਮੁਤਾਬਕ ਹੀ ਅਸੀਂ ਖਰਚ ਕਰ ਸਕਦੇ ਹਾਂ।
ਉਹ ਤੁਹਾਨੂੰ ਕੋਈ ਨਾਲ ਸਪੈਸ਼ਲ ਉਹਨਾਂ ਦੇ ਪ੍ਰੋਗਰਾਮ ਲਿਖੇ ਹੁੰਦੇ ਆ ਕਿ ਸਮੇਂ-ਸਮੇਂ ਤੇ ਉਹ ਵੱਖਰੇ ਵੱਖਰੇ ਦਿੰਦੇ ਆ?
ਉਹਨਾਂ ਦਾ ਚਾਰਟ ਬਿਲਕੁਲ ਬਣਿਆ ਹੁੰਦਾ ਹੈ। ਇਸੇ ਤਰ੍ਹਾਂ ਕਸੀਨੋ ਦਾ ਵੀ ਬਣਿਆ ਹੁੰਦਾ ਹੈ ਵੀ ਇਸ ਮੁਤਾਬਕ ਤੁਸੀਂ ਖਰਚ ਕਰਨਾ ਹੈ, ਉਦੋਂ ਅਸੀਂ ਬਾਹਰ ਨਹੀਂ ਜਾ ਸਕਦੇ।
ਤੇ ਪਰ ਉਹ ਜਿਹੜੇ ਕੰਮ ਉਹਨਾਂ ਨੇ ਲਿਖੇ ਹੁੰਦੇ ਆ, ਉਹ ਜਿਹੜੀਆਂ ਸ਼ਰਤਾਂ ਉਹਨਾਂ ਦੀਆਂ ਹੁੰਦੀਆਂ, ਉਹਦੇ ਨਾਲ ਸੀਨੀਅਰ ਦੀ ਭਲਾਈ ਹੁੰਦੀ ਹੈ ਕੋਈ ਉਹਦੇ ਨਾਲ?
ਸੀਨੀਅਰ ਬੜੇ ਖੁਸ਼ ਹੁੰਦੇ ਆ ਜੀ। ਜਿਸ ਤਰ੍ਹਾਂ ਅੱਜ ਅਸੀਂ ਟੂਰ ਤੇ ਜਾ ਕੇ ਆਏ ਹਾਂ, ਆਮ ਜੇਬ ਦੇ ਵਿੱਚੋਂ ਪੈਸੇ ਖਰਚ ਕਰਕੇ ਕੋਈ ਜਾ ਨਹੀਂ ਸਕਦਾ, ਕਿਉਂਕਿ ਇਹ ਸੁਸਾਇਟੀ ਹੈ ਜਿਹੜੀ ਨਾਨ ਪ੍ਰੋਫਿਟੇਬਲ ਹੈ ਤੇ ਨਾਨ ਪੋਲੀਟੀਕਲ ਹੈ। ਇਹਨੂੰ ਕੋਈ ਹੋਰ ਬਾਹਰੋਂ ਸਹਾਇਤਾ ਕੋਈ ਨਹੀਂ ਹੁੰਦੀ। ਕੁਝ ਮੈਂਬਰ ਰਲ ਕੇ ਮੈਂਬਰਸ਼ਿਪ ਤੇ ਪੈਸੇ ਇਕੱਠੇ ਕਰਦੇ ਆ, ਬਾਕੀ ਕਰਦੀ ਹੈ ਸਾਰੀ ਗੱਲ।
ਤੁਸੀਂ ਹੁਣ ਆਪਣੀ ਵੱਲੋਂ ਸੀਨੀਅਰਜ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਸੀਨੀਅਰ ਨੂੰ?
ਅਸੀਂ ਹਰ ਸੀਨੀਅਰ ਨੂੰ ਇਹੀ ਸੁਨੇਹਾ ਦੇਣਾ ਚਾਹੂੰ ਮੈਂ, ਚਾਹੇ ਉਹ ਤੰਦਰੁਸਤ ਹੈ, ਚਾਹੇ ਉਹ ਬਿਮਾਰ ਹੈ, ਪਰ ਜੇ ਉਹ ਸੰਸਥਾ ਦੇ ਅੰਦਰ ਆਉਂਦਾ ਹੈ, ਸੋਸਾਇਟੀਆਂ ਦੇ ਟੂਰ ਦੇ ਪ੍ਰੋਗਰਾਮ ਦੇ ਵਿੱਚ ਜਾਂਦਾ ਹੈ, ਜਾਂ ਉਹਦੇ ਜਦੋਂ ਵੀ ਮੀਟਿੰਗਾਂ ਹੁੰਦੀਆਂ ਉਹ ਆਉਂਦਾ ਹੈ, ਤਾਂ ਉਹਨਾਂ ਦਾ ਕੁਝ ਸਮਾਂ ਇਸ ਤਰ੍ਹਾਂ ਲੰਘਦਾ ਹੈ, ਉਹਨਾਂ ਨੂੰ ਓਨੀ ਦਵਾਈ ਕੰਮ ਨਹੀਂ ਕਰਦੀ ਜਿੰਨਾ ਲੋਕਾਂ ਦਾ ਮੇਲ ਮਿਲਾਪ ਕਰ ਸਕਦਾ ਹੈ। ਕਿਉਂਕਿ ਅਸੀਂ ਜੇ ਕਿਸੇ ਦਾ ਪਤਾ ਲੈਣ ਜਾਵਾਂਗੇ ਤਾਂ ਫੋਨ ਤੇ ਹੀ ਕਰਾਂਗੇ ਗੱਲ, ਪਰ ਇੱਥੇ ਹੂਬਹੂ ਸਾਰੇ ਉਹਨਾਂ ਨੂੰ ਮਿਲ ਕੇ ਉਹਨਾਂ ਦਾ ਹਾਲ ਚਾਲ ਵੀ ਪੁੱਛਦੇ ਆ ਤੇ ਬੜੇ ਖੁਸ਼ ਹੁੰਦੇ ਨੇ ਸਾਰੇ।
ਜਿਵੇਂ ਵੇਖਿਆ ਗਿਆ ਵੀ ਇੱਕ ਇੰਕਾ ਜਿਹੜੀ ਵੈਸਟ ਵਿੰਡ ਦੇ ਵਿੱਚ ਆ, ਉਹਨਾਂ ਦਾ ਆਪਣਾ ਦਫ਼ਤਰ ਆ, ਜਾਂ Indian Ex Serviceman Immigrant Association, ਉਹਨਾਂ ਦਾ ਵੀ ਆਪਣਾ ਦਫ਼ਤਰ ਆ। ਤੇ ਮੈਂ ਪੁੱਛਣਾ ਚਾਹਾਂਗਾ ਕਿ ਇਹ ਦਫ਼ਤਰ ਜਿਹੜਾ ਤੁਹਾਡਾ ਆਪਣਾ ਕਿ ਕਿਰਾਏ ਤੇ ਹੈ?
ਨਹੀਂ, ਕਿਰਾਏ ਤੇ ਹੈ ਜੀ, ਇਹਦਾ ਕਿਰਾਇਆ ਕਸੀਨੋ 'ਚ ਹੀ ਜਾਂਦਾ ਹੈ।
ਠੀਕ ਹੈ, ਕਿੰਨਾ ਕਿਰਾਇਆ ਹੋਏਗਾ ਅੰਦਾਜ਼ਨ?
ਕਿਰਾਇਆ ਮੇਰੇ ਖਿਆਲ $1600 ਹੈ ਪਰ ਮੰਥ।
ਠੀਕ ਹੈ, ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਹੋਰ ਇਹੀ ਕਹਿਣਾ ਚਾਹੂੰਗਾ ਮੈਂ, ਜਿਵੇਂ ਤੁਸੀਂ ਮੀਡੀਆ ਵਾਲੇ ਹੋ, ਜੇ ਸਾਡੇ ਨਾਲ ਜੁੜੇ ਰਹੋ, ਸਾਡਾ ਪ੍ਰੋਗਰਾਮ ਦਿੰਦੇ ਰਹੋ, ਲੋਕਾਂ ਨੂੰ ਛਾਪਦੇ ਰਹੋ ਜਾਂ ਆਪਦੇ ਟੀਵੀ ਤੇ ਦਿੰਦੇ ਰਹੋ ਪ੍ਰੋਗਰਾਮ ਨੂੰ, ਤਾਂ ਕਿ ਲੋਕ ਇਸ ਸੰਸਥਾ ਦੇ ਨਾਲ, ਇਹ ਸੰਸਥਾ ਨਹੀਂ ਹੋਰ ਸੰਸਥਾ ਨਾਲ ਵੀ ਜੁੜੇ ਰਹਿਣ। ਸੀਨੀਅਰ ਨੂੰ ਬੜੀ ਲੋੜ ਹੈ, ਕਿਉਂਕਿ ਇਹ ਜ਼ਰੂਰੀ ਨਹੀਂ ਉਹ ਘਰੇ ਰਹਿ ਕੇ ਵੀ ਬੜੇ ਅੱਕ ਤੇ ਥੱਕ ਜਾਂਦੇ ਹੈ। ਇਸ ਲਈ ਜਦੋਂ ਬਾਹਰ ਸੰਸਥਾ ਦੇ ਵਿੱਚ ਜਾਂਦੇ ਹੈ, ਸੋਸਾਇਟੀਆਂ ਦੇ ਵਿੱਚ ਜਾਂਦੇ ਹੈ, ਤਾਂ ਉਹ ਆਪਦੇ ਮਨ ਦੇ ਵਲਵਲੇ ਇੱਕ ਦੂਜੇ ਸਾਥੀ ਨਾਲ ਬੜੇ ਸੁਚੱਜੇ ਢੰਗ ਨਾਲ ਕਰ ਲੈਂਦੇ ਨੇ।
ਬਹੁਤ ਬਹੁਤ ਮਿਹਰਬਾਨੀ ਸੰਧੂ ਸਾਹਿਬ ਤੁਹਾਡੀ।
Okay, thank you very much, ਤੁਸੀਂ ਟਾਈਮ ਦਿੱਤਾ ਮੈਨੂੰ ਬੋਲਣ ਦਾ। ਬਾਕੀ ਸਾਰੇ ਜਿਹੜੇ ਸਰੋਤੇ ਹੈ ਉਹਨਾਂ ਦਾ ਮੈਂ ਧੰਨਵਾਦ ਕਰੂੰਗਾ। ਹੋ ਸਕਦਾ ਹੈ ਮੈਥੋਂ ਬੋਲਦੇ ਤੋਂ ਸਮੇਂ ਦੇ ਅਨੁਕੂਲ ਕੁਛ ਠੀਕ ਨਾ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੂੰਗਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
Thank you. South Asian Canadian Association ਯਾਨੀ ਸਾਕਾ ਦੇ ਦਫ਼ਤਰ 'ਚ ਬੈਠੇ ਹਾਂ ਤੇ ਸੰਸਥਾ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਰਦੀਪ ਸਿੰਘ ਸਿੱਧੂ ਵੀ ਸਾਡੇ ਨਾਲ ਸ਼ਾਮਲ ਆ, ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ ਸਿੱਧੂ ਸਾਹਿਬ।
ਸਤਿ ਸ੍ਰੀ ਅਕਾਲ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਸੀਂ ਜਿਹੜੀਆਂ ਗੱਲਾਂ ਆਪਣੇ ਜਨਰਲ ਸੈਕਟਰੀ ਜਿਹੜੇ ਗੁਰਮੇਲ ਸਿੰਘ ਸੰਧੂ ਨੇ ਨਹੀਂ ਦੱਸ ਸਕੇ, ਉਹਨਾਂ ਤੋਂ ਇਲਾਵਾ ਜਿਹੜੀਆਂ ਸੰਸਥਾ ਨਾਲ, ਸੀਨੀਅਰ ਨਾਲ ਸੰਬੰਧਿਤ ਕੁਝ ਗੱਲਾਂ ਹੋਣ, ਉਹਨਾਂ ਦੀ ਜਾਣਕਾਰੀ ਸਾਨੂੰ ਦੇ ਦਿਓ।
ਇਹ ਹੈ ਜੀ, ਪਹਿਲਾਂ ਸ਼ੁਰੂ ਦੇ ਵਿੱਚ ਅਸੀਂ ਇਹ ਜੋ ਸ਼ੁਰੂ ਕਰੀ ਉਦੋਂ ਪਲਾਹਾ ਸਾਹਿਬ ਤੇ ਅਸੀਂ ਕੁਝ ਬੰਦਿਆਂ ਨੇ ਅਸੀਂ ਪਹਿਲਾਂ ਸ਼ੁਰੂ ਕਰੀ 7 ਦੇ ਵਿੱਚ, ਤੇ ਉਦੋਂ ਬਾਅਦ ਜੀ ਇਹ ਚਲਦੀ ਚਲਦੀ ਹੌਲੀ ਹੌਲੀ ਤੇ ਫਿਰ ਸਾਨੂੰ ਇਹਦੀ ਸਾਨੂੰ ਕਸੀਨੋ ਕੰਨੀਓਂ ਗ੍ਰਾਂਟ ਮਿਲਣ ਲੱਗ ਗਈ। ਪਹਿਲਾਂ ਅਸੀਂ ਆਪ ਦੇ ਖਰਚੇ ਦੇ ਉੱਤੇ ਇਹਨੂੰ ਚਲਾਇਆ ਜਿੰਨੇ ਕੁ ਬੰਦੇ ਸੀ, ਫਿਰ ਉਹ ਤੋਂ ਬਾਅਦ ਸਾਨੂੰ ਇਹ ਗ੍ਰਾਂਟ ਮਿਲਣ ਲੱਗ ਗਈ, ਕਸੀਨੋ ਮਿਲਣ ਲੱਗ ਗਈ, ਫਿਰ ਹੋਰ ਗ੍ਰਾਂਟ ਮਿਲਣ ਲੱਗ ਗਈ। ਉਸ ਨਾਲ ਚੱਲਦਾ ਚੱਲਦਾ ਤੇ ਉਹ ਬਾਕੀ ਸੰਧੂ ਸਾਹਿਬ ਨੇ ਦੱਸ ਹੀ ਦਿੱਤਾ, ਹੁਣ ਇੱਥੋਂ ਤੱਕ ਅਸੀਂ ਪਹੁੰਚ ਗਏ।
ਇਹ 15-20 ਸਾਲ ਪਹਿਲੋਂ ਜਦੋਂ ਤੁਸੀਂ 6 ਜਾਂ 7 ਦੇ ਵਿੱਚ ਦੱਸਿਆ, ਉਦੋਂ ਸ਼ੁਰੂ ਸ਼ੁਰੂ 'ਚ ਤੁਹਾਡੇ ਕਿੰਨੇ ਕੁ ਮੈਂਬਰ ਹੋਣਗੇ ਉਦੋਂ?
ਉਦੋਂ ਪਹਿਲਾਂ 35-40 ਮੈਂਬਰ ਹੀ ਸੀ ਜੀ ਪਹਿਲਾਂ ਸ਼ੁਰੂ ਦੇ ਵਿੱਚ।
ਹਾਂਜੀ।
ਉਸ ਤੋਂ ਕਰਦੇ ਕਰਦੇ ਬਾਅਦ ਫਿਰ ਆਏ ਸਾਲ ਵੱਧਦੇ ਗਏ।
ਤੇ ਇਹ ਮੈਂਬਰਾਂ ਦੀ ਗਿਣਤੀ ਜਿਹੜੀ ਆ ਹੁਣ ਲਗਭਗ 100 ਦੇ ਹੋ ਗਈ ਆ।
ਇੱਕ 100 ਤੋਂ ਉੱਤੇ ਹੀ ਹੈ ਜੀ, ਇੰਨੀ ਕੁ ਹੋ ਜਾਂਦੀ ਹੈ ਆਏ ਸਾਲ।
ਹਾਂਜੀ, ਤੇ ਇਹ ਜਿਹੜੀ ਮੈਂਬਰਸ਼ਿਪ ਫਿਰ ਉਹ ਰੀਨਿਊ ਵੀ ਕਰਨੀ ਪੈਂਦੀ ਸਾਲੋਂ ਸਾਲ?
ਹਾਂਜੀ, ਆਏ ਸਾਲ।
ਮੈਂਬਰਸ਼ਿਪ ਫੀਸ ਕਿੰਨੀ ਹੈ ਜੀ?
ਮੈਂਬਰਸ਼ਿਪ ਫੀਸ ਆਪਣੀ ਜੀ $70 ਹੈ ਸਾਲ।
$70 ਜੀ?
ਹਾਂਜੀ, ਸਾਲ ਦੇ।
ਠੀਕ ਹੈ ਜੀ।
ਤੇ ਇਹ ਹੋਰ ਜਿਹੜੇ ਸੀਨੀਅਰ ਮੈਂਬਰ ਬਣਨ ਵਾਸਤੇ ਤੁਹਾਨੂੰ ਕਹਿੰਦੇ ਆ, ਤੁਸੀਂ ਬਣਾਉਂਦੇ ਨਹੀਂ ਕਿ ਜਾਂ?
ਨਹੀਂ, ਇਹ ਹੈ ਜੀ, ਜਿਹੜੇ ਉਹ ਛੱਡ ਜਾਂਦੇ ਵਿੱਚੋਂ ਕੋਈ ਨਵੇਂ ਆ ਜਾਂਦੇ।
ਹਾਂਜੀ।
ਅਸੀਂ ਟਾਈਮ ਰੱਖਿਆ, ਉਸ ਟਾਈਮ ਦੇ ਵਿੱਚ ਜਿੰਨੇ ਆ ਜਾਣ, ਉਸ ਟਾਈਮ ਤੋਂ ਬਾਅਦ ਵੀ ਉਹ ਆਪਦਾ ਅਸੀਂ ਉਹ ਬੰਦ ਕਰ ਦਿੰਦੇ ਹਾਂ, ਸਮਝਦੇ ਹੋ ਕਿ ਓਨਾ ਚਿਰ ਕੋਈ ਵੀ ਆਵੇ, ਸਾਨੂੰ ਉਹਦਾ ਕੋਈ ਪ੍ਰੋਬਲਮ ਨਹੀਂ ਸਾਰਿਆਂ ਨੂੰ।
ਅੱਛਾ ਜੀ। ਅੱਛਾ, ਇਸ ਤਰ੍ਹਾਂ ਹੁੰਦਾ ਹੈ ਕਿ ਵਿੱਚੋਂ ਮੈਂਬਰਸ਼ਿਪ ਛੱਡ ਵੀ ਜਾਂਦੇ ਆ ਜਿਹੜੇ?
ਛੱਡ ਜਾਂਦੇ ਆ ਜੀ, ਕੋਈ ਕੋਈ ਚਲਿਆ ਗਿਆ, ਕੋਈ ਕਿਤੇ ਇੱਧਰੋਂ ਬਦਲ ਗਿਆ। ਕਈ ਵਾਰੀ ਇਹ ਹੁੰਦਾ ਬੱਚੇ ਆ, ਘਰ ਦੂਰ ਲੈ ਲਿਆ, ਉੱਥੋਂ ਆਇਆ ਨਹੀਂ ਜਾਂਦਾ, ਫਿਰ ਉਹ ਛੱਡ ਜਾਂਦੇ ਆ। ਇਸ ਕਰਕੇ ਬੱਚਿਆਂ ਕੋਲੇ ਆ, ਉੱਥੋਂ ਆਉਣਾ ਔਖਾ ਉਹਨਾਂ ਨੂੰ, ਕਈ ਵਜ੍ਹਾ ਬਣ ਜਾਂਦੀਆਂ।
ਜਾਂ ਕਈ ਵਾਰੀ ਇਸ ਤਰ੍ਹਾਂ ਵੀ ਹੋ ਜਾਂਦਾ ਕਿ ਇਹ ਹੋਰ ਸੀਨੀਅਰ ਸੁਸਾਇਟੀ ਦੇ ਮੈਂਬਰ ਵੀ ਬਣ ਜਾਂਦੇ ਹੋਣਗੇ ਜੀ?
ਹਾਂ, ਹੋਰ ਦੇ ਬਣ ਜਾਂਦੇ ਆ ਕਈ ਵਾਰੀ।
ਠੀਕ ਹੈ ਜੀ। ਤੇ ਤੁਸੀਂ ਆਪਣੇ ਜਿਹੜੇ ਸਾਰੇ ਮੈਂਬਰ ਨੇ ਤੁਹਾਡੇ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਜੀ ਉਹਨਾਂ ਨੂੰ ਕਹੂੰਗਾ ਵੀ ਪਰਮਾਤਮਾ ਉਹਨਾਂ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤੀ ਦੇਵੇ ਤੇ ਆਪਦਾ ਮਿਲਵਰਤਨ ਉਹਨਾਂ ਦਾ ਇੰਨਾ ਹੋਵੇ ਕਿ ਆਪਦੇ ਇੱਕ ਦੂਜੇ ਨਾਲ, ਭਰਾਵਾਂ ਨਾਲ ਵੀ ਵੱਧ ਇੱਕ ਦੂਜੇ ਨਾਲ ਪਿਆਰ ਕਰਨ।
ਤੇ ਇਹ ਜਿਹੜੇ ਆਪਣੇ ਮੈਂਬਰ ਨੇ, ਤੁਸੀਂ ਹੋਰ ਗਿਣਤੀ ਜਿਹੜੀ ਹੈ ਵੱਧ ਸਕਦੀ ਹੈ? ਹੋਰ ਗਿਣਤੀ ਤੇ ਤੁਸੀਂ ਲੈ ਸਕਦੇ ਮੈਂਬਰ?
ਨਹੀਂ, ਗਿਣਤੀ ਤਾਂ ਹੈ ਜੀ।
ਤੁਸੀਂ ਹੋਰ ਮੈਂਬਰ ਲੈ ਸਕਦੇ ਹੋ?
ਨਹੀਂ, ਗਿਣਤੀ ਵੱਧ ਤਾਂ ਸਕਦੀ ਹੈ ਜੀ, ਕਿਉਂ ਉਹਦੇ 'ਚ ਵਜ੍ਹਾ ਇਹ ਹੈ ਵੀ ਸਾਡੇ ਦਫ਼ਤਰ ਦੀ ਜਗ੍ਹਾ ਜਿੰਨੀ ਕੁ ਹੈ, ਉਹਦੇ ਮੁਤਾਬਕ ਅਸੀਂ ਉਹ ਆਪਦਾ ਮੈਂਬਰਸ਼ਿਪ ਤੇ ਆਪਦਾ ਰੱਖਦੇ ਹਾਂ।
ਇੱਥੇ ਦਫ਼ਤਰ 'ਚ ਬਹਿਣ ਦੀ ਕਿੰਨੀ ਕੁ ਕਪੈਸਿਟੀ ਹੈ ਜੀ?
ਇਹ 70-80 ਦੀ ਹੈਗੀ ਜੀ, 80 ਬੰਦੇ ਬਹਿ ਜਾਂਦੇ ਬਸ।
ਤੇ ਇੱਕ ਵਾਰ ਦੇ ਵਿੱਚ ਪੂਰੇ ਮੈਂਬਰ ਆਉਂਦੇ ਵੀ ਨਹੀਂ ਹੋਣਗੇ, ਹਨਾ?
ਹਾਂ, ਇੱਕ ਵਾਰ 'ਚ ਪੂਰੇ ਨਹੀਂ ਆਉਂਦੇ, ਇਸ ਕਰਕੇ ਜੇ 20 ਕੁ ਮੈਂਬਰ ਨਾ ਵੀ ਆਉਣ ਤਾਂ ਵਧੀਆ ਚੱਲੀ ਜਾਂਦਾ ਸਾਡਾ।
ਠੀਕ ਹੈ ਜੀ। ਆਮ ਤੌਰ ਤੇ ਵੇਖਿਆ ਗਿਆ ਹਰ ਸਭਾ ਸੁਸਾਇਟੀ, ਚਾਹੇ ਉਹ ਸਾਹਿਤਕ ਸਭਾਵਾਂ ਨੇ, ਚਾਹੇ ਸੀਨੀਅਰ ਸਿਟੀਜ਼ਨ ਦੀਆਂ ਐਸੋਸੀਏਸ਼ਨ ਜਾਂ ਸਭਾਵਾਂ ਨੇ ਸਾਰੀਆਂ, ਉਹ ਆਪਣੀ ਮੰਥਲੀ ਮੀਟਿੰਗ ਜ਼ਰੂਰ ਕਰਦੀਆਂ ਜੀ।
ਹਾਂਜੀ,
ਤੁਸੀਂ ਵੀ ਆਪਣੀ ਮੰਥਲੀ ਮੀਟਿੰਗ ਕਰਦੇ ਹੋ?
ਸਾਡੀ ਵੀ ਮੰਥਲੀ ਕਰਦੇ ਹਾਂ ਜੀ।
ਕਿਹੜੀ ਡੇਟ ਰੱਖੀ ਵੀ ਹੈ ਜੀ?
ਉਹ ਮਹੀਨੇ ਦੇ ਆਖਰੀ ਜਿਹੋ ਸੈਚਰਡੇ ਦੀ ਹੁੰਦੀ ਹੈ ਜੀ।
ਤੇ ਐਸ ਅਗਸਤ 'ਚ ਕਿਹੜਾ ਆਖਰੀ ਸੈਚਰਡੇ ਆ ਰਿਹਾ ਜੀ?
ਆਖਰੀ ਆਪਣਾ ਕੈ ਤਰੀਕ ਦਾ ਜੀ, ਮੈਨੂੰ ਇਹ ਤਾਂ ਨਹੀਂ ਪਤਾ।
ਮਤਲਬ ਠੀਕ ਹੈ ਜੀ, ਚਲੋ ਬਹੁਤ ਮਿਹਰਬਾਨੀ ਤੁਹਾਡੀ ਜੀ।
Okay, thank you.
ਤੇ ਅੱਜ ਦਫ਼ਤਰ ਦੇ ਵਿੱਚ ਇੱਥੋਂ ਇਕੱਠੇ ਹੋ ਕੇ ਦੋ ਬੱਸਾਂ ਰਾਹੀਂ ਗਏ ਸੀ ਤੇ ਹੁਣ ਵਾਪਸ ਆਏ ਨੇ। ਤੇ ਇਹ ਜਿਹੜੀ ਸੰਸਥਾ ਦੇ ਪ੍ਰਧਾਨ ਜਿਹੜੇ ਨੇ ਸਰਦਾਰ ਮਹਿੰਦਰ ਸਿੰਘ ਮੁੰਡੀ, ਅੱਜ ਸਾਡੇ ਨਾਲ ਇੱਥੇ ਸ਼ਾਮਲ ਹੈ, ਕਰਦੇ ਗੱਲਬਾਤ। ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਪ੍ਰਧਾਨ ਜੀ ਆਪਣੀ ਜਿਹੜੀ ਇਹ ਸੰਸਥਾ ਸਾਊਥ ਕੈਨੇਡੀਅਨ ਐਸੋਸੀਏਸ਼ਨ, ਜਿਹੜੀ ਇਹ ਸਾਕਾ ਦੇ ਨਾਂ ਨਾਲ ਜਾਣਿਆ ਜਾਂਦਾ, ਇਹ ਕਦੋਂ ਕਦੇ ਤੁਸੀਂ ਇਹਦੇ ਪ੍ਰਧਾਨ ਹੋ ਤੇ ਇਹ ਕਦੋਂ ਕਦੀ ਬਣੀ ਵੀ ਆ ਹੋਣ ਚਾਹੀਦੀ?
ਇਹ ਜੀ 2007 ਦੇ ਵਿੱਚ ਅਸੀਂ ਬਣਾਈ ਸੀ।
ਹਾਂਜੀ,
ਸਾਡਾ ਪਹਿਲਾ ਪ੍ਰਧਾਨ ਹਰਮਿੰਦਰ ਸਿੰਘ ਪਲਾਹ ਸੀ।
ਠੀਕ ਹੈ
تے میں ایہناں دا مڈھلا ای وائس پریزیڈنٹ سیگا تے ہن میں اس سنستھا دا چیئرمین آں۔
اچھا جی۔
ہاں جی۔
تے ایہدا مطلب تہانوں تے ایہہ سنستھا دا فاؤنڈر کہہ سکدے آپاں، تسیں سنستھا بنائی اے۔
فاؤنڈر ای آ جی، ہن پہلا فاؤنڈر پردھان تاں ہے نہیں گے، اوہ تاں دنیا چھڈ گئے آ۔
اچھا، اچھا، ٹھیک اے، ٹھیک اے۔
نال ਸਾਡੇ
ہور جیہڑے تہاڈے نال عہدیدار آ، اوہناں دا دس دیو۔
ہردیپ سنگھ، ہردیپ سنگھ سدھو وی فاؤنڈر پردھان آ۔
اوہناں نال گل کر لیو فیر۔
ہاں جی، ہاں جی۔
وائس پردھان۔
ٹھیک اے جی۔
ہاں جی۔
تے سکتر کون نیں جی، جتھے ایہدی اپنی سنستھا دے؟
ہاں جی۔
سکتر کون نیں، سیکرٹری؟
سیکرٹری گرمیل سنگھ سندھو۔
ٹھیک اے جی، آہ کھڑے نیں، ہاں جی۔
ہاں جی، ہاں جی۔
ہاں جی۔ ہور کیہڑے کیہڑے عہدیدار نیں مین؟
پہلا فاؤنڈر ساڈا رچھپال سنگھ بوپارائے آ۔
ٹھیک اے جی۔
اوہ جنرل سیکرٹری پہلوں سیگا، ہن وی اوہ نال ای آ۔
اچھا، اچھا، ٹھیک اے جی۔ تسیں اپنی ولوں پردھان جی، جیہڑے سینئر سٹیزن آ، جیہڑے وکھ وکھ جیہڑیاں سوسائٹیاں بنیاں، اوہناں دے وچ ونڈے ہوئے آ، تسیں اپنی ولوں کی سنیہا دینا چاہو گے جیہڑے سینئر سٹیزن نیں؟ کی کہنا چاہو گے؟
اسیں سینئر نہیں گی ساڈی سوسائٹی، ساڈی سوسائٹی آل ممبر بن سکدا آ، کوئی ایج دی بندش نہیں گی۔ تے نان پولیٹیکل، پولیٹیکل آ ساڈی سوسائٹی، نان ریلیجن آ۔ تے ایہہ ہیگی۔
ٹھیک اے جی۔
ہاں، تے ایہہ سانوں کسینو دے پیسے مل جاندے آ۔ ہر سال اسیں کسینو توں 2 دن والنٹیئر کری دا، ہاں جی۔ اوہدے وچوں فیر سانوں پیسے ملدے آ۔
ٹھیک اے، ٹھیک اے۔
ایہہ پبلک لوکاں دے اتے خرچنے چاہیدے آ۔
ہاں جی، ہاں جی، جیویں تہاڈی سنستھا دے ناں توں وی جانیا جاندا بئی ساؤتھ
ਏਸ਼ੀਅਨ ਕੈਨੇਡੀਅਨ
ਐਸੋਸੀਏਸ਼ਨ۔ ایہدے وچ سارا کجھ آ جاندا اے، مطلب کسے وی دیش دا کوئی وی، جیہڑے ساؤتھ ایشین کنٹری ہیگے آ، اوہناں دے وچوں کوئی بندہ جیہڑا کوئی وی ایہدا ممبر
اوہناں دے اسیں تن تن واری فلوٹ کھڑیا سٹی دے وچ۔
ہاں جی۔
ساؤتھ ایشین نوں ریپریزنٹ کر کے، پاکستانی وی، بنگلہ دیشی وی، اوہ جنے وی ساؤتھ ایشین ملک ہیگے، ساریاں نوں ریپریزنٹ اودوں کیتا سی۔
ٹھیک اے جی۔ ہاں جی۔ ہاں جی، ہاں جی۔ ٹھیک، ٹھیک۔
ساریاں دے۔ تے ہن وی ایداں ای آہ چلی جاندا اے۔
ٹھیک، ٹھیک۔
پکنک وغیرہ۔
بہت بہت مہربانی پردھان جی تہاڈی۔
بہت بہت مہربانی تہاڈی۔